ਖਬਰ ਹੈ, ਰਜਿਸਟਰੀ ਤੇ ਕਲਰਕਾਂ ਤੇ ਸਰਕਾਰ ਨੇ ਹੁਣ ਸਿਕੰਜਾ ਜਿਹੜਾ ਉਹ ਕੱਸਿਆ। ਤਹਿਸੀਲਾਂ ਤੋਂ ਰਿਸ਼ਵਤਖੋਰੀ ਖਤਮ ਕਰਨ ਦੇ ਲਈ ਇਹ ਵੱਡਾ ਫੈਸਲਾ ਸਰਕਾਰ ਵੱਲੋਂ ਲਿਆ ਗਿਆ। ਲੰਬੇ ਸਮੇਂ ਤੋਂ ਤਾਇਨਾਤ ਰਜਿਸਟਰੀ ਕਲਰਕਾਂ ਦੇ ਹੁਣ ਤਬਾਦਲਿਆਂ ਦੇ ਹੁਕਮ ਕੀਤੇ ਗਏ ਨੇ। ਤਾਂ 7 ਸਾਲਾਂ ਤੋਂ ਘੱਟ ਸੇਵਾ ਵਾਲੇ ਨੌਜਵਾਨ ਸਾਂਭਣਗੇ ਕਲਰਕਾਂ ਦੀ ਪਦਵੀ। ਤਾਂ ਮਾਲ ਵਿਭਾਗ ਦੇ ਵਧੀਕ ਮੁੱਖ ਸਕੱਤਰ ਅਨੁਰਾਗ ਵਰਮਾ ਨੇ ਇਹ ਹੁਕਮ ਜਾਰੀ ਕੀਤੇ ਨੇ। ਸੀਨੀਅਰ ਅਧਿਕਾਰੀਆਂ ਦੇ ਨਾਲ ਇੱਕ ਬੈਠਕ ਕੀਤੀ ਸੀ, ਜਿਸ ਤੋਂ ਬਾਅਦ ਇਹ ਫੈਸਲਾ ਲਿਆ ਗਿਆ। ਰਜਿਸਟਰੀ ਕਲਰਕਾਂ ਤੇ ਸਰਕਾਰ ਵੱਲੋਂ ਹੁਣ ਸਕੰਜਾ ਕੱਸਿਆ ਗਿਆ। ਮਾਲ ਵਿਭਾਗ ਦੇ ਵਧੀਕ ਮੁੱਖ ਸਕੱਤਰ ਅਨੁਰਾਗ ਵਰਮਾ ਨੇ ਹੁਕਮ ਜਾਰੀ ਕੀਤੇ ਨੇ। ਤਾਂ ਤਹਿਸੀਲ ਤੋਂ ਰਿਸ਼ਵਤ ਖੋਰੀ ਜਿਹੜੀ ਆ ਉਹ ਖਤਮ ਕਰਨ ਦੇ ਲਈ ਇਹ ਵੱਡਾ ਫੈਸਲਾ ਲਿਆ ਗਿਆ। ਇਸ ਫੈਸਲੇ ਦੇ ਵਿੱਚ ਲੰਬੇ ਸਮੇਂ ਤੋਂ ਤਾਇਨਾਤ ਜੋ ਰਜਿਸਟਰੀਆਂ ਤੇ ਕਲਰਕਾਂ ਦੇ ਤਬਾਦਲਿਆਂ ਦੇ ਜਿਹੜੇ ਨੇ ਉਹ ਹੁਕਮ ਕੀਤੇ ਗਏ ਨੇ। ਤਾਂ ਸੀਨੀਅਰ ਅਧਿਕਾਰੀਆਂ ਦੇ ਨਾਲ ਜਿਹੜੇ ਕਿ ਮਾਲ ਵਿਭਾਗ ਦੇ ਵਧੀਕ ਮੁੱਖ ਸਕੱਤਰ ਅਨੁਰਾਗ ਵਰਮਾ ਨੇ ਬੈਠਕ ਕੀਤੀ ਸੀ, ਤਾਂ ਜਿਸ ਤੋਂ ਬਾਅਦ ਇਹ ਫੈਸਲਾ ਜਿਹੜਾ ਆ ਇਹ ਲਿਆ ਗਿਆ।